ਅੱਗੇ ਹੈ ਜੀ ਦੂਸਰੀ ਪੌੜੀ ਦੀ ਪੰਜਵੀਂ ਪੰਕਤੀ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਜਿਹੜਾ ਗਾ ਕੇ ਪੜ੍ਹ ਸਕਦੇ ਹਾਂ ਜੀ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਇੱਥੇ ਜਿਹੜਾ ਜੀ ਕੱਕੇ ਨੂੰ ਹੋੜਾ, ਈੜੀ ਨੂੰ ਸਿਹਾਰੀ ਹੈ ਜੀ, ਇਹਨੂੰ ਜਿਹੜਾ ਪ੍ਰੋਨਾਊਂਸ ਆ ਉਹ ਈੜੀ ਨੂੰ ਲਾਵਾਂ ਕਰਨਾ ਜੀ। ਇਹ ਵਿਆਕਰਨ ਆ ਜਾਂਦਾ ਜੀ ਕੋਏ, ਭਾਵ ਕੋਈ ਵੀ ਨਹੀਂ। ਇਹ ਜਿਹੜੀ ਪ੍ਰੋਨਾਊਂਸੀਏਸ਼ਨ ਹੈ ਈੜੀ ਦੀ ਸਿਹਾਰੀ ਆ, ਇਹ ਜਿਵੇਂ ਆਪਾਂ ਊ ਆ ਏ ਔਂਕੜ ਦਲੈਂਕੜ ਜਿਹੜਾ ਆਪਾਂ ਅੱਜ ਤੱਕ ਸਿੱਖਦੇ ਆਏ ਹਾਂ, ਮੁਹਾਰਨੀ ਕਹਿ ਦਿੰਦੇ ਜਿਹਨੂੰ ਜੀ, ਉਸ ਦੇ ਹਿਸਾਬ ਨਾਲ ਜਿਹੜਾ ਐਂਡ ਦੇ ਵਿੱਚ ਆ ਜਾਂਦਾ ਜੀ, ਉਹਨੂੰ ਜਦੋਂ ਪ੍ਰੋਨਾਊਂਸ ਕਰਦੇ ਹਾਂ ਆਪਾਂ ਉਹ ਲਾਮ ਦੇ ਤਰ੍ਹਾਂ ਪ੍ਰੋਨਾਊਂਸ ਹੁੰਦੀ ਹੈ ਜੀ। ਮਹਾਰਾਜ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ, ਵੀ ਹਰ ਮਨੁੱਖ ਦੁਨੀਆ ਦੇ ਵਿੱਚ ਅੰਦਰ ਹੈ ਜੀ ਵਿੱਚ, ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ। ਫਿਰ ਅੰਦਰ ਦੀ ਗੱਲ ਆ ਗਈ ਜੀ, ਹੁਕਮ ਦੀ ਗੱਲ ਕਰਦਾ, ਹੁਕਮ ਦੇ ਵਿੱਚ ਸਭ ਕੋ ਸਾਰੇ ਜਾਣੇ, ਭਾਵ ਜ਼ਰਾ ਜ਼ਰਾ ਜਿਹੜਾ ਗਾ ਰੋਮ ਰੋਮ ਆ, ਕਣ ਕਣ ਆ, ਜਿਹਨੂੰ ਐਟਮ ਵੀ ਕਹਿ ਦਿੰਦੇ ਆ, ਸਭ ਕੁਛ ਜਿਹੜਾ ਸਭ ਨੂੰ ਛੋਟਾ ਪਰਮਾਣੂ ਆ ਜੀ, ਇਹ ਸਭ ਕੁਛ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ ਜੀ। ਕਿਉਂਕਿ ਹਵਾ ਹੋ ਗਈ ਜਿਹਨੂੰ ਗੈਸਸ ਕਹਿ ਦਿੰਦੇ ਆ, ਪਵਨ ਪਾਣੀ ਬੈਸੰਤਰ ਹੈ ਨਾ, ਪਾਣੀ ਹੋ ਗਿਆ ਜੀ, ਬੈਸੰਤਰ ਅੱਗ ਹੋ ਗਈ, ਇਹ ਸਭ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ ਹੀ ਚੱਲ ਰਹੇ ਨੇ। ਤੇ ਮਹਾਰਾਜ ਕਹਿੰਦੇ ਨੇ ਬਾਹਰ ਹੁਕਮ ਨਾ ਕੋਏ, ਜਿਹੜਾ ਬਾਹਰ ਰਾਰੇ ਨੂੰ ਸਿਹਾਰੀ ਹੈ ਜੀ, ਇਹ ਹੁਕਮ ਨੂੰ ਦਰਸਾ ਰਿਹਾ ਵੀ ਇਸ ਹੁਕਮ ਦੇ ਵਿੱਚੋਂ, ਭਾਵ ਇਸ ਹੁਕਮ ਤੋਂ ਬਾਹਰ ਜਿਹੜਾ ਕੁਝ ਵੀ ਨਹੀਂ ਹੈ, ਬਾਹਰ ਹੁਕਮ ਨਾ ਕੋਏ, ਠੀਕ ਹੈ। ਤੇ ਇਹਦੇ ਅਰਥ ਨਿਕਲਦੇ ਆ ਜੀ, ਜਿਹੜਾ ਜ਼ਰਾ ਜ਼ਰਾ ਗਾ, ਕਣ ਕਣ ਹੈ, ਜੋ ਸਭ ਕੁਛ ਹੈ, ਜੋ ਪਰਮਾਣੂ ਹੈ, ਜਿਹਨੂੰ ਐਟਮ ਕਹਿ ਦਿੰਦੇ ਆ, ਜੋ ਨਿੱਕੇ ਤੋਂ ਨਿੱਕਾ ਕਣ ਹੈ ਜੀ, ਉਹ ਵੀ ਪ੍ਰਭੂ ਪਰਮਾਤਮਾ ਦੇ ਅਧੀਨ ਹੈ, ਉਸ ਦੇ ਹੁਕਮ ਦੇ ਵਿੱਚ ਹੈ। ਕੁਝ ਵੀ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਤੋਂ ਬਾਹਰ ਨਹੀਂ ਹੈ। ਇਹ ਦੁਨੀਆ ਵਿੱਚ ਜੋ ਵੀ ਕੁਛ ਹੋ ਰਿਹਾ, ਜੋ ਜੰਮ ਰਿਹਾ, ਜੋ ਮਰ ਰਿਹਾ, ਚੰਗਾ ਮਾੜਾ, ਇਹ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੋ ਰਿਹਾ। ਭਾਵ ਜਿਹੜਾ ਉਸਨੇ ਨਿਯਮ ਬਣਾਇਆ, ਜਿਹੜਾ ਉਸਨੇ ਕਾਇਦਾ ਕਾਨੂੰਨ ਬਣਾਇਆ, ਉਸ ਕਾਇਦੇ ਕਾਨੂੰਨ ਦੇ ਵਿੱਚ ਆਪਣੇ ਕੀਤੇ ਹੋਏ ਕਰਮਾਂ ਨਾਲ ਆਪਾਂ ਕਰ ਰਹੇ ਹਾਂ ਜੀ।